ਕੱਟ ਦੇ ਉੱਪਰੋਂ ਇਧਰੋਂ ਨਾ ਭਵਾਨੀਗੜ੍ਹ ਸਾਈਡ ਤੋਂ ਕੈਂਟਰ ਆਇਆ ਕੋਈ। ਉਹ ਕੈਂਟਰ ਜਦੋਂ ਘੁੰਮਿਆ ਇੱਥੋਂ, ਇਧਰੋਂ ਆ ਰਹੀ ਸੀ ਇਹ ਪਟਿਆਲਾ ਬਠਿੰਡਾ ਡੀਲੈਕਸ ਗੱਡੀ ਹੈ, ਏਅਰ ਕੰਡੀਸ਼ਨ, ਤੇ ਇਹ ਗੱਡੀ ਨੇ ਜਦ ਦੇਖਿਆ ਘੱਟੋ ਘੱਟ ਇਹਨੇ 100 ਮੀਟਰ ਤੋਂ ਬ੍ਰੇਕਾਂ ਮਾਰੀਆਂ ਦੇਖ ਕੇ ਵੀ ਮੂਹਰੇ ਕੈਂਟਰ ਆ ਗਿਆ। ਇਹਨੇ ਕੈਂਟਰ ਨਾਲ ਟੱਚ ਨਹੀਂ ਹੋਣ ਦਿੱਤੀ ਗੱਡੀ। ਡਰਾਈਵਰ ਨੇ ਬਹੁਤ ਹਿੰਮਤ ਦੇ ਨਾਲ ਗੱਡੀ ਖਤਾਨਾਂ ਦੇ ਵਿੱਚ ਲਾਤੀ।
ਇੱਕ ਬੱਸ ਆ ਰਹੀ PRTC ਦੀ, ਆ ਪਿੱਛੇ ਖੜੀ ਹੈ ਵਾ, ਚੰਡੀਗੜ੍ਹ ਤੋਂ ਬਠਿੰਡੇ। ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੇ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਰੋਂਗ ਸਾਈਡ ਤੇ ਚਲੀ ਗਈ।
ਭਵਾਨੀਗੜ੍ਹ ਮੇਨ ਰੋਡ ਪਰ ਹੈ, ਉੱਥੇ ਬੱਸ ਪਲਟ ਗਈ ਹੈ। ਤਾਂ ਅਸੀਂ ਤੁਰੰਤ ਮੌਕਾ ਤੇ ਪੁੱਜੇ ਤਾਂ ਆ ਕੇ ਦੇਖਿਆ ਤਾਂ ਇੱਥੇ ਚੀਂਗ ਚਿੰਘਾੜਾ ਪੈ ਰਿਹਾ ਸੀ।
ਸੰਗਰੂਰ ਦੇ ਭਵਾਨੀਗੜ੍ਹ ਦੇ ਨਜ਼ਦੀਕ ਇੱਕ PRTC Volvo ਬੱਸ ਹਾਦਸਾਗ੍ਰਸਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਕਾਰਨ ਬੱਸ ਦੇ ਅੱਗੇ ਆ ਰਿਹਾ ਕੈਂਟਰ ਦੱਸਿਆ ਜਾ ਰਿਹਾ, ਜਿਸ ਨੂੰ ਬਚਾਉਣ ਦੀ ਖਾਤਰ ਬੱਸ ਦੇ ਡਰਾਈਵਰ ਨੂੰ ਹੈ ਜਿਹੜਾ ਉਹ ਖਤਰਾ ਮੁੱਲ ਲੈਣਾ ਪਿਆ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਤੋਂ ਕੈਂਟਰ ਜਿਹੜਾ ਆ ਰਿਹਾ ਸੀ, ਜਿਸ ਕਾਰਨ ਬੱਸ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਬੱਸ ਹਾਦਸਾਗ੍ਰਸਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ 30 ਦੇ ਕਰੀਬ ਜਿਹੜੀਆਂ ਸਵਾਰੀਆਂ ਬੱਸ ਦੇ ਵਿੱਚ ਮੌਜੂਦ ਸੀ, ਜੋ ਕਿ ਗੰਭੀਰ ਫੱਟੜ ਦੱਸੀਆਂ ਜਾ ਰਹੀਆਂ ਨੇ। ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜ਼ਖਮੀ ਦੱਸੇ ਜਾ ਰਹੇ ਨੇ ਤੇ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਪਰ ਇੱਥੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਿਹੜੇ ਕਾਨੂੰਨ ਦੇ ਨਿਯਮ ਨੇ, ਟ੍ਰੈਫਿਕ ਰੂਲ ਨੇ, ਉਹਨਾਂ ਨੂੰ ਕਿਉਂ ਨਹੀਂ ਫੋਲੋ ਕੀਤਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਮੌਜੂਦ ਲੋਕਾਂ ਤੇ ਸਵਾਰੀਆਂ ਨੇ ਦੱਸਿਆ ਕਿ ਬੱਸ ਆਰਾਮ ਦੇ ਨਾਲ ਆ ਰਹੀ ਸੀ। ਜ਼ੀਰਕਪੁਰ ਤੋਂ ਜਿਹੜੇ ਨੇ ਕੁਝ ਲੋਕ ਚੜ੍ਹੇ ਸੀ ਬੱਸ ਦੇ ਵਿੱਚ, ਅਚਾਨਕ ਜ਼ੋਰਦਾਰ ਝਟਕਾ ਲੱਗਦਾ ਤੇ ਲੋਕ ਇੱਕ ਦੂਜੇ ਉੱਪਰ ਗਿਰ ਜਾਂਦੇ ਨੇ, ਬੱਸ ਦੇ ਵਿੱਚ ਭਗਦੜ ਮਚ ਜਾਂਦੀ ਹੈ, ਸਵਾਰੀਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸ਼ੀਸ਼ੇ ਤੋੜ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਮੌਕੇ ਤੇ ਸੜਕ ਸੁਰੱਖਿਆ ਟੀਮ ਪਹੁੰਚੀ, police ਪਹੁੰਚੀ, ਲਗਾਤਾਰ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੱਤੀ ਗਈ ਅਤੇ ਫਿਰ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ। ਅਜੇ ਵੀ ਕਈ ਸਵਾਰੀਆਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ? ਸਾਹਮਣੇ ਦੇਖੋ।
ਨਰਿੰਦਰ ਕੁਮਾਰ ਕੌਸ਼ਲ।
ਕਿਵੇਂ ਦੇਖਦੇ ਹੋ, ਕੀ ਹਾਦਸਾ ਹੋਇਆ, ਕਿੱਥੇ ਦੀ ਇਹ ਜਗ੍ਹਾ ਹੈਗੀ ਆ ਤੇ ਕਿਵੇਂ ਦੇ ਹਾਲਾਤ ਨੇ ਹੁਣ?
ਇਹ ਸਾਡੇ ਪਿੰਡ ਬਾਲਦ ਕਲਾਂ ਹਨੀ ਢਾਬਾ ਹੈ।
ਹਾਂਜੀ।
ਹਨੀ ਢਾਬਾ ਨੈਸ਼ਨਲ ਹਾਈਵੇ ਦਾ ਕੱਟ ਹੈ।
ਹਾਂਜੀ।
ਕੱਟ ਦੇ ਉੱਪਰੋਂ ਇਧਰੋਂ ਨਾ ਭਵਾਨੀਗੜ੍ਹ ਸਾਈਡ ਤੋਂ ਕੈਂਟਰ ਆਇਆ ਕੋਈ। ਉਹ ਕੈਂਟਰ ਜਦੋਂ ਘੁੰਮਿਆ ਇੱਥੋਂ, ਇਧਰੋਂ ਆ ਰਹੀ ਸੀ ਇਹ ਪਟਿਆਲਾ ਬਠਿੰਡਾ ਡੀਲੈਕਸ ਗੱਡੀ ਹੈ, ਏਅਰ ਕੰਡੀਸ਼ਨ, ਤੇ ਇਹ ਗੱਡੀ ਨੇ ਜਦ ਦੇਖਿਆ ਘੱਟੋ ਘੱਟ ਇਹਨੇ 100 ਮੀਟਰ ਤੋਂ ਬ੍ਰੇਕਾਂ ਮਾਰੀਆਂ ਦੇਖ ਕੇ ਵੀ ਮੂਹਰੇ ਕੈਂਟਰ ਆ ਗਿਆ।
ਹਾਂਜੀ।
ਇਹਨੇ ਕੈਂਟਰ ਨਾਲ ਟੱਚ ਨਹੀਂ ਹੋਣ ਦਿੱਤੀ ਗੱਡੀ। ਡਰਾਈਵਰ ਨੇ ਬਹੁਤ ਹਿੰਮਤ ਦੇ ਨਾਲ ਗੱਡੀ ਖਤਾਨਾਂ ਦੇ ਵਿੱਚ ਲਾਤੀ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ ਨੇ, ਮੌਕੇ ਤੇ ਕੀ ਹਾਲਾਤ ਨੇ, ਪੁਲਿਸ ਨੇ ਕੀ ਜਿਹੜੀ ਹੈਗੀ ਆਪਣਾ ਕੰਮ ਕਾਰ ਕਰਿਆ?
ਪੁਲਿਸ ਤਾਂ 2-3 ਮਿੰਟਾਂ ਦੇ ਵਿੱਚ ਹੀ ਸੁਰੱਖਿਅਤ ਫੋਰਸ ਵਾਲੇ ਆ ਗਏ ਸੀ। ਇਹਨਾਂ ਨੇ 2-3 ਨਾਲ ਦੀ ਨਾਲ ਫੋਨ ਕਰਕੇ ਹੋਰ ਗੱਡੀਆਂ ਮੰਗਾ ਲਈਆਂ, 4 ਗੱਡੀਆਂ ਆ ਗਈਆਂ ਸੀ ਇਹਨਾਂ ਦੀਆਂ। ਤੇ ਆ ਕੇ ਸਭ ਤੋਂ ਪਹਿਲਾਂ ਸਾਹਮਣੇ ਹੋਟਲ ਤੋਂ ਡੰਡੇ ਸੋਟੇ ਲਿਆਂਦੇ, ਇੱਕ ਦੋ ਪਾਈਪ ਜਿਹੇ ਲਿਆਂਦੇ, ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕਰੀ। ਅੰਦਰ ਬਹੁਤ ਜ਼ਿਆਦਾ ਹਾਈ ਬੂ ਹੋ ਰਹੀ ਸੀ ਤੇ ਇੱਕ ਊਂ ਗਰਮੀ ਦਾ ਮਾਹੌਲ ਸੀ, ਲਾਈਟਾਂ ਬੰਦ ਹੋ ਗਈਆਂ ਗੱਡੀ ਦੀਆਂ ਤੇ ਬਹੁਤ ਜ਼ਿਆਦਾ ਕੂਕ ਰੌਲਾ ਪੈ ਰਿਹਾ ਸੀ, ਬਚਾ ਲਓ ਬਚਾ ਲਓ।
ਠੀਕ ਹੈ।
ਇੱਟਾਂ ਵੱਟਿਆਂ ਦੇ ਨਾਲ ਫੁੱਟੇ ਨੇ ਸ਼ੀਸ਼ੇ, ਡੰਡਿਆਂ ਸੋਟਿਆਂ ਨਾਲ ਨਹੀਂ ਫੁੱਟੇ।
ਤਾਂ ਹੁਣ ਸਾਰੇ ਲੋਕ ਠੀਕ ਨੇ ਜਿਹੜੇ ਜ਼ਖਮੀ ਨੇ?
ਤੇ ਹਾਂ, ਉਹਨਾਂ ਦੇ ਵਿੱਚੋਂ 2 ਬੰਦੇ ਜ਼ਿਆਦਾ ਸੀਰੀਅਸ ਸੀ, ਉਹ ਹੁਣੇ ਐਂਬੂਲੈਂਸ ਪਟਿਆਲੇ ਨੂੰ ਰੈਫਰ ਕਰਤੇ ਸੀ ਭਵਾਨੀਗੜ੍ਹ ਵਾਲਿਆਂ ਨੇ।
ਠੀਕ ਹੈ ਜੀ।
ਬਾਕੀ 15 ਕੁ ਮਰੀਜ਼ ਤੇ ਜਿਹੜੇ ਉਹ ਭਵਾਨੀਗੜ੍ਹ ਦਾਖਲ ਨੇ, 17 ਕੁ ਬੰਦਿਆਂ ਦੇ ਸੱਟਾਂ ਲੱਗੀਆਂ।
ਠੀਕ ਹੈ ਜੀ। ਆਜੋ
ਆ ਤਾਂ ਸਕਦੇ।
ਬਾਈ ਜੀ, ਕੀ ਨਾਮ ਆਪਣਾ ਜੀ?
ਜਸਬੀਰ ਸਿੰਘ ਸਬ ਇੰਸਪੈਕਟਰ ਭਵਾਨੀਗੜ੍ਹ ਤੋਂ।
ਵੀਰ ਜੀ, ਕਿੱਥੇ ਖੜੇ ਹੋ, ਕੀ ਹਾਦਸਾ ਹੋਇਆ, ਕੀ ਘਟਨਾ ਹੋਈ ਹੈ?
ਇਹ ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ।
ਹਾਂਜੀ।
ਇੱਕ ਬੱਸ ਆ ਰਹੀ PRTC ਦੀ, ਆ ਪਿੱਛੇ ਖੜੀ ਆ ਵਾ, ਚੰਡੀਗੜ੍ਹ ਤੋਂ ਬਠਿੰਡੇ।
ਹਾਂਜੀ ਹਾਂਜੀ।
ਹੂੰ।
ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੇ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਰੋਂਗ ਸਾਈਡ ਤੇ ਚਲੀ ਗਈ।
ਕੀ
ਸਰ, ਨੁਕਸਾਨ
ਤੇ
ਕਿੰਨੇ ਕੁ ਨੁਕਸਾਨ ਹੋਇਆ?
ਕਿੰਨਾ ਕੁ ਹੋਇਆ?
ਕਾਫੀ ਨੇ, ਮੇਰਾ ਖਿਆਲ 12-14 ਬੰਦੇ ਨੇ ਜ਼ਖਮੀ ਨੇ
ਹੂੰ
ਠੀਕ ਹੈ ਜੀ।
ਤੇ ਡੈੱਡ ਨਹੀਂ ਕੋਈ ਹੋਇਆ।
ਹੂੰ
ਤੇ ਬਾਕੀ ਅਜੇ ਦੇਖ ਰਹੇ ਆ, ਕੁਛ ਕੱਢ ਲਿਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ।
ਹੂੰ
ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ
ਹੂੰ।
ਠੀਕ ਹੈ ਜੀ।
ਇਲਾਜ ਵਾਸਤੇ ਐਂਬੂਲੈਂਸ ਰਾਹੀਂ
ਠੀਕ ਹੈ ਜੀ।
ਕੁਝ ਰਜਿੰਦਰਾ ਹਸਪਤਾਲ ਵੀ ਭੇਜੇ ਆ।
ਪਹੁੰਚਾਤੇ ਸਾਰੇ। ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ ਜਾਏ।
14-15 ਜਣੇ ਤਾਂ ਹੈਗੇ ਆ ਇੱਥੇ ਭਵਾਨੀਗੜ੍ਹ ਹੈਗੇ ਆ ਤੇ ਤਕਰੀਬਨ 3-4 ਐਲਬੰਬਾਂ ਗਈਆਂ, ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ।
14 ਕੁ ਜਾਣੇ, 12-14 ਜਾਣੇ ਨੇ ਤਕਰੀਬਨ ਟੋਟਲ ਇੰਨੇ ਹੀ ਨੇ। ਨਹੀਂ, ਟੋਟਲ ਇੰਨੇ ਹੀ ਨੇ। ਉਹ ਨਹੀਂ ਜੀ, ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ।
ਹੂੰ
ਹਾਂਜੀ, ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ, ਸਾਰੇ ਠੀਕ।
ਗਲਤੀ ਕਿਹਦੀ ਦੇਖਦੇ ਹੋ ਇਸ ਹਾਦਸੇ ਦੇ ਵਿੱਚ ਲਗਭਗ?
ਗਲਤੀ ਤਾਂ ਅਚਾਨਕ ਹੀ ਹੋਇਆ ਜੀ, ਮੂਹਰੇ ਕੈਂਟਰ ਸੀਗਾ ਇੱਕ, ਦੱਸ ਰਹੇ ਨੇ ਢਾਬੇ ਵਾਲੇ ਇੱਥੇ ਲਾਗੇ ਬੰਦੇ ਖੜੇ ਸੀਗੇ, ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਬੱਸ ਪਿੱਛੇ ਤੇਜ਼ ਸੀਗੀ, ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਤੋਂ ਬੱਸ ਓਵਰ ਕੰਟਰੋਲ ਹੋ ਗਈ ਹੈ, ਇਸ ਕਰਕੇ ਪਲਟ ਗਈ ਹੈ ਇੱਧਰ।
ਹੂੰ।
ਪਲਟੀ ਨਹੀਂ ਹੈ, ਟੇਢੀ ਹੋਈ ਹੈ, ਵੈਸੇ ਬਚਾਅ ਹੀ ਰਹਿ ਗਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਤੇ ਸਮਾਨ ਸਮੂਨ ਅਸੀਂ ਸਾਂਭ ਲਿਆ ਇਹਨਾਂ ਦਾ ਜਿੰਨਾ ਕੁ ਮਿਲਿਆ ਸਾਨੂੰ।
ਠੀਕ ਹੈ ਜੀ। Done
ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਹਾਂ ਟੋਟਲ ਕਿੰਨੇ ਨੇ।
done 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 done.
ਠੀਕ ਹੈ ਜੀ।
Okay, thank you.
ਹਾਂਜੀ ਵੀਰ ਜੀ, ਕਿੱਥੇ ਖੜੇ ਹੋ, ਕੀ ਹਾਦਸਾ ਹੋਇਆ ਜੀ, ਕਿਸ ਤਰੀਕੇ ਨਾਲ ਤੁਸੀਂ ਪਹੁੰਚੇ ਤੇ ਹੁਣ ਸਰ ਕੀ ਦੇਖਿਆ?
ਮੈਂ ASI Harvinderpal Singh, incharge ਸੜਕ ਸੁਰੱਖਿਆ ਫੋਰਸ ਭਵਾਨੀਗੜ੍ਹ। ਸਾਡਾ ਅੱਜ ਰੂਟ ਚੰਨੋ ਤੋਂ ਕੈਰੋਂ ਫੈਕਟਰੀ ਸੰਗਰੂਰ ਤੱਕ ਲੱਗਾ ਸੀ, ਤਾਂ ਰੂਟੀਨ ਵਿੱਚ ਗਸ਼ਤ ਕਰ ਰਹੇ ਸੀ ਅਸੀਂ, ਤਾਂ ਵਕਤ ਕਰੀਬ 8:15 ਦਾ ਹੋਊਗਾ, ਤਾਂ ਸਾਨੂੰ ਆਮ ਰਾਹਗੀਰ ਤੋਂ ਮੈਸੇਜ ਮਿਲਿਆ ਕਿ ਇਸ ਤਰ੍ਹਾਂ PRTC ਦੀ ਬੱਸ ਵੀਡੀਓ ਕੋਚ ਜੋ ਹਨੀ ਹੋਟਲ ਭਵਾਨੀਗੜ੍ਹ ਮੇਨ ਰੋਡ ਪਰ ਹੈ, ਉੱਥੇ ਬੱਸ ਪਲਟ ਗਈ ਹੈ।
ਹਾਂਜੀ।
ਤਾਂ ਅਸੀਂ ਤੁਰੰਤ ਮੌਕਾ ਤੇ ਪੁੱਜੇ ਤਾਂ ਆ ਕੇ ਦੇਖਿਆ ਤਾਂ ਇੱਥੇ ਚੀਂਗ ਚੰਘਿਆੜਾ ਪੈ ਰਿਹਾ ਸੀ। ਅਸੀਂ ਆਮ ਰਾਹਗੀਰਾਂ ਦੀ ਮਦਦ ਨਾਲ ਕੰਟਰੋਲ ਰੂਮ ਤੇ ਇਤਲਾਹ ਦੇ ਕੇ ਹੋਰ ਐਂਬੂਲੈਂਸਾਂ ਦਾ ਇੰਤਜ਼ਾਮ ਕਰਕੇ ਵੱਖ-ਵੱਖ ਰੂਟਾਂ ਰਾਹੀਂ ਮਰੀਜ਼ਾਂ ਨੂੰ ਹਸਪਤਾਲ ਲੈ ਗਏ ਸੀ। ਕਰੀਬ 4-5 ਗੇੜੇ ਮੈਂ ਖੁਦ ਲਾਏ ਸੀਗੇ ਤੇ 12-13 ਮਰੀਜ਼ ਜਿਨ੍ਹਾਂ ਵਿੱਚੋਂ ਮੈਂ ਸਿਵਲ ਹਸਪੀਟਲ ਸੰਗਰੂਰ ਦਿਖਾਏ। ਇਸ ਸਾਰੇ ਕੰਮਕਾਰ ਵਿੱਚ ਮੇਰੇ ਸਟਾਫ ਨੇ ਵੀ ਮੇਰਾ ਸਾਥ ਦਿੱਤਾ। ਮੈਂ ਪਬਲਿਕ ਦਾ ਧੰਨਵਾਦ ਕਰਦਾ ਜਿਨ੍ਹਾਂ
ਕਿਵੇਂ ਤੇ ਜਦੋਂ ਤੁਸੀਂ ਉਰੇ
ਕਿੰਨੇ ਕੁ ਮਰੀਜ਼ ਫੱਟੜ ਹੋਏ ਆ?
ਕਰੀਬ ਜਦੋਂ ਅਸੀਂ ਇੱਥੇ ਆਏ ਹਾਂ ਤਾਂ ਇੱਥੇ ਚੀਂਗ ਚੰਘਿਆੜਾ ਪੈ ਰਿਹਾ ਸੀ, ਕੋਈ ਸਮਝ ਨਹੀਂ ਲੱਗ ਰਹੀ ਸੀ ਕੀ ਹੋਇਆ ਸੀ।
ਪਹੁੰਚੇ ਉਦੋਂ ਹਾਲਾਤ ਕੀ ਸੀ ਜਦੋਂ ਪਹੁੰਚੇ? ਥੋੜਾ ਫਾਰਵਰਡ ਹੋ ਕੇ।
ਨਾ ਸ਼ੀਸ਼ੇ ਟੁੱਟ ਰਹੇ ਸੀਗੇ, ਨਾ ਕੋਈ ਸਾਧਨ ਸੀ ਸ਼ੀਸ਼ੇ ਤੋੜਨ ਵਾਸਤੇ। ਪਬਲਿਕ ਨੇ ਇੱਟਾਂ ਵੱਟਿਆਂ ਦਾ ਹੀ ਸਹਾਰਾ ਲੈ ਕੇ ਸ਼ੀਸ਼ੇ ਤੋੜ ਕੇ ਮਰੀਜ਼ਾਂ ਨੂੰ ਅਸੀਂ ਮੌਕੇ 'ਤੇ ਲੈ ਕੇ ਗਏ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਫਿਲਹਾਲ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ, ਹਸਪੀਟਲ 'ਚੋਂ ਕਲੀਅਰ ਕਰਕੇ ਫਿਰ ਦੱਸਿਆ ਜਾਊ।
ਜਿਵੇਂ ਤੁਸੀਂ ਪਹੁੰਚੇ ਹੋ ਮੌਕੇ ਤੇ, ਬੱਸ ਪਲਟੀ ਹੋਈ ਸੀ, ਤੁਸੀਂ ਦੱਸ ਰਹੇ ਹੋ ਸਾਰੀਆਂ ਸਵਾਰੀਆਂ ਅੰਦਰ ਸੀ, ਉਦੋਂ ਅੰਦਰ ਦਾ ਮਾਹੌਲ ਕਿਵੇਂ ਸੀ? ਲਹੂ ਲਹਾਨ ਜਾਂ?
ਅੰਦਰ ਅੰਦਰ ਲਹੂ ਲੁਹਾਨ ਕੁਰਬਲ ਕੁਰਬਲ ਹੋ ਰਹੀ ਸੀ ਜੀ, ਕੋਈ ਸੁੱਝ ਨਹੀਂ ਰਿਹਾ ਸੀਗਾ। ਸਵਾਰੀਆਂ ਜਿਹੜੀਆਂ ਸੀ ਜਾਨ ਬਚਾ ਲਓ ਜਾਨ ਬਚਾ ਲਓ ਦਾ ਰੌਲਾ ਪਾ ਰਹੀਆਂ ਸੀ।